ਹੈਲੋ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਆਂ ਬਾਬੇ ਹੈਦਰ ਸ਼ੇਖ ਦੇ ਸਲਾਮ ਕਰਨ। ਤੁਹਾਨੂੰ ਵੀ ਦਿਖਾਵਾਂਗੇ ਦਰਗਾਹ ਸ਼ਰੀਫ ਤੇ ਦਰਸ਼ਨ ਕਰਾਵਾਂਗੇ। ਹੋਰ ਵੀ ਜੋ ਮੈਨੂੰ ਨੌਲੇਜ ਹੋਈ ਉਹ ਮੈਂ ਦੱਸੂਗਾ। ਜੇ ਕਿਸੇ ਨਾਲ ਗੱਲਬਾਤ ਕਰ ਸਕੇ ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਨਾਲ ਗੱਲਬਾਤ ਵੀ ਕਰੀਏ, ਦਰਗਾਹ ਸ਼ਰੀਫ ਬਾਰੇ ਜਾਣਕਾਰੀ ਲਈਏ। ਪਰ ਜਿੰਨੀ ਕੁ ਮੈਨੂੰ ਨੌਲੇਜ ਆ ਉਨੀ ਕੁ ਮੈਂ ਖੁਦ ਵੀ ਦੱਸੂਗਾ। ਚਲੋ ਫਿਰ ਚੱਲਦੇ ਆਂ। ਵੀ ਆਪਣੇ ਨਾਲ ਤਿਆਰ ਹੋ ਗਿਆ, ਕਹਿੰਦਾ ਜਾਣਾ। ਤੇ ਰਿਹਾਨ ਦਾ ਮਾਸੜ ਵੀ ਆ ਚੁੱਕਿਆ ਤੇ ਹੁਣ ਚੱਲਾਂਗੇ ਆਪਾਂ ਮਲੇਰਕੋਟਲੇ। ਪਹਿਲਾਂ ਅਸੀਂ ਚਲੇ ਗਏ ਸੀਗੇ ਮੋਟਰਸਾਈਕਲ ਲੈ ਕੇ ਤੇ ਫਿਰ ਕਹਿੰਦੇ ਵੀ ਸਾਰੇ ਜਾਣੇ ਇਕੱਠੇ ਹੀ ਚੱਲਦੇ ਹਾਂ। ਹੁਣ ਰਸਤੇ 'ਚੋਂ ਮੁੜ ਕੇ ਆ ਗਏ ਤੇ ਹੁਣ ਗੱਡੀ ਕੱਢਣ ਗਿਆ ਵਾ ਘਰੋਂ, ਕਹਿੰਦੇ ਫੈਮਿਲੀ ਨਾਲ ਹੀ ਚੱਲਾਂਗੇ। ਪਹਿਲਾਂ ਅਸੀਂ ਚਲੇ ਗਏ ਸੀਗੇ ਤੇ ਅੱਧੇ ਰਾਹ 'ਚੋਂ ਜਾ ਕੇ ਮੁੜਿਆ ਏ। ਸਾਡੂ ਆ ਗਿਆ ਗੱਡੀ ਲੈ ਕੇ ਤੇ ਨਾਲ ਨਿਆਣੇ ਵੀ ਨਾਲ ਹੀ ਲੱਦੇ ਹੋਏ ਆ। ਲੈ ਆ ਨਾਜੋ ਮੂੰਹ ਲੁਕੋਈ ਜਾਂਦੀ ਆ। ਹਾਂਜੀ,
ਹੈਲੋ ਜੀ।
ਤੁਸੀਂ ਫਿਰ ਲੇਟ ਫੇਟ ਜੀਆਂ ਤਿਆਰੀਆਂ ਕਰ ਲਈਆਂ ਹੈ।
ਹੋਰ ਆ ਜਾ।
ਚੱਲ ਵੀ ਰਿਹਾਨ, ਬੈਠ ਮਾਸੀ ਕੋਲੇ।
ਮੇਰੇ ਕੋਲ ਆ ਜਾ।
ਅਜਾ ਜੀ। ਹੈਲੋ ਜੀ।
ਇੱਥੇ ਸਾਡੀ ਗੱਡੀ 'ਚ ਹਵਾ ਘਟ ਗਈ ਸੀ ਤੇ ਸਾਡੂ ਨੇ ਹੱਥ ਵਾਲੇ ਪੰਪ ਨਾਲ ਹੀ ਪਾਈ ਹਵਾ।
ਮੈਂ ਨਾ ਤੇ ਸੱਪ ਗਲੇ ਤੇ ਸੱਪ ਗਲੇ ਤੇ ਬੈਠ ਤੇਰੇ। ਹਾਂ, ਔਰ ਤੂੰ ਨਹੀਂ ਸੀਗੀ, ਅਸੀਂ ਨਾਤੇ ਸੀ। ਆਹ ਠੀਕ ਹੈ। ਬਾਜੀ ਮੈਂ ਤਾਂ ਗੁੱਗੀ ਬਾਲੇ ਨਿਆਣੇ ਕੀਤੇ।
ਮੈਂ ਅਸ ਕਰੇਲੇ ਬਣਾਉਣ ਲੱਗ ਗਈ ਸੀਗੀ।
ਹੂੰ।
ਉਵੇਂ ਸਮਾਨ ਸਾਰਾ ਕੁਝ ਕਰਕੇ ਰੱਖਿਆ ਸੀ। ਦੁੱਧ ਦੁੱਧ ਲੈ ਮੁੰਡੇ ਮੁੰਡੇ ਆ ਮੈਂ ਕਿਹਾ ਚੱਲ ਬਣਾ ਕੇ ਘਰੇ ਤੋਂ ਕਰੇਲੇ ਬਣਾਉਂਦੀ ਸੀ, ਮੈਂ ਤਾਂ ਤੈਨੂੰ ਸਰਪ੍ਰਾਈਜ਼ ਦੇਣਾ ਸੀਗਾ, ਲੈ ਕੇ ਆਉਣਾ ਸੀ ਬੜੇ ਵੇ।
ਵਿੱਕੀ ਨੀਲਾ ਕੋਟ ਸੀਗਾ।
ਲਓ ਜੀ, ਆਪਾਂ ਪਹੁੰਚ ਗਏ ਮਹਿਲ ਕਲਾਂ ਤੇ ਹੁਣ ਪੰਪ ਤੋਂ ਪਵਾਵਾਂਗੇ ਤੇਲ।
ਪੈਟਰੋਲ ਪੰਪ।
ਲਓ, ਮਹਿਲ ਕਲਾਂ ਪਹੁੰਚ ਗਏ ਪੰਪ ਤੇ ਤੇ ਹੁਣ ਆਪਾਂ ਇੱਥੋਂ ਤੇਲ ਪਵਾਉਣ ਲੱਗੇ ਆਂ। ਲਓ ਜੀ, ਆਪਾਂ ਪੰਪ ਤੋਂ ਪਵਾ ਲਿਆ ਤੇਲ, ਹੁਣ ਚੱਲਦੇ ਆਂ ਅੱਗੇ।
ਚਿੜੀ ਅੱਡ ਚਿੜੀ।
ਕੀ ਉੱਡ ਗਈ?
ਚਿੜੀ
ਕਿੱਥੇ ਉੱਡ ਗਈ ਚਿੜੀ?
ਉੱਥੇ ਜਾ।
ਗੱਡੀ ਸਾਡੀ ਛੋਟੀ ਆ ਤੇ ਕਮਲ ਦਾ ਔਖਾ ਹੋ ਗਿਆ। ਦੇਖ ਲਓ ਹੁਣ ਵਿਚਾਲੇ ਕਮਲ ਔਖਾ ਹੋਇਆ ਬੈਠਾ ਵਿਚਾਰਾ।
ਕਮਲ ਤਾਂ ਖੁੱਲਾ ਖੁੱਲਾ ਬੈਠਾ ਹੋਣਾ।
ਸਾਰਿਆਂ ਦਾ ਔਖਾ ਔਖਾ ਹੋਇਆ ਪਿਆ, ਵਿੱਚ ਫਸੇ ਪਏ ਆ, ਬੰਦੇ ਵੱਧ ਗਏ, ਗੱਡੀ ਛੋਟੀ ਰਹਿ ਗਈ। ਆਹ ਡਰਾਈਵਰ ਸਾਹਿਬ ਦੇਖ ਲਓ, ਇਹ ਇਕੱਲੇ ਚੌੜੇ ਹੋਏ ਖੁਸ਼ ਹੋਏ ਬੈਠੇ ਆ, ਬਾਕੀ ਸਾਰੇ ਦੁਖੀ ਆ।
ਨਹੀਂ, ਸੁਕਰਾਲਾ ਤਾਂ ਸਹੀ ਹੈ।
ਚਲੋ ਹੁਣ ਤਾਂ ਔਖੇ ਸੌਖਿਆਂ ਨੇ ਕਮਲ ਵੀ ਐਡਜਸਟ ਕਰ ਲਿਆ, ਪਰ ਸਾਰੇ ਦਾ ਇਹਨਾਂ ਦੀਆਂ ਲੱਤਾਂ 'ਚੋਂ ਸੇਕ ਕੱਢਦਾ ਆ ਹੁਣ ਤੱਕ।
ਲਾਲ ਤੋਂ ਅੱਗੇ।
ਹਾਂਜੀ, ਬਸ ਭੁੱਲੇ ਕੋਲ ਆਉਣ ਵਾਲੀ ਹੈ।
ਲਓ ਜੀ, ਮਨਾਲ ਪਹੁੰਚ ਚੁੱਕੇ ਆ। ਮਲੇਰਕੋਟਲਾ ਇੱਥੋਂ ਨੇੜੇ ਹੀ ਰਹਿ ਗਏ ਆ ਬਸ, ਤਕਰੀਬਨ ਅੱਧਾ ਪੌਣਾ ਘੰਟਾ ਲੱਗਣਾ ਸਾਨੂੰ। ਤੇ ਗੱਡੀ ਅਸੀਂ ਇੱਕ ਸੌ ਵੀਹ ਤੇ ਹੀ ਰੱਖਣੀ ਆ। ਓਏ ਗੱਡੀ ਜਾਂਦੀ ਦੇਖ ਕੇ ਇਹਨਾਂ ਦਾ ਪੈ ਗਿਆ ਰੌਲਾ, ਕਹਿੰਦੀ ਸਾਨੂੰ ਵੀ ਗੱਡੀ ਸਿਖਾਓ। ਜੋ ਸਾਗਰ ਦੀ ਬੋਡੀ ਚਲਾ ਲੈਂਦੀ ਆ, ਅਸੀਂ ਵੀ ਸਿੱਖਣੀ ਆ।
ਮੈਂ ਸਿੱਖਣੀ ਹੈ ਗੱਡੀ। ਮੈਂ ਆਪਾਂ ਮੰਡੀ ਜਦੋਂ ਚੱਕੇਗੀ ਨਾ, ਫਿਰ ਮੈਨੂੰ ਸਿਖਾ ਕੇ ਲੈ ਕੇ ਆਈ।
ਅਸੀਂ ਸਕੂਟਰੀ ਸਿੱਖਣੀ ਆ। ਜੀ ਜੀ ਸਕੂਟਰੀ ਸਿੱਖਣੀ ਆ ਜੀ।
ਹਾਂਜੀ ਤੁਸੀਂ
ਇਹ ਤਾਂ ਸਕੂਟਰੀ ਸਿੱਖਿਆ ਦੀ ਬੱਸ ਹੀ ਲੈਣੀ ਆ।
ਤੁਹਾਨੂੰ ਸਕੂਟਰੀ ਵੀ ਸਿਖਾਵਾਂਗੇ। ਰੇਸ ਤਾਂ ਤੂੰ ਦੇ ਲੈਣਾ ਨਾ ਸਟਾਰਟ ਕਰਕੇ, ਬਸ ਫਿਰ ਤੈਨੂੰ ਵੀ ਡਰਾਈਵਰ ਬਣਾ ਦਿਆਂਗੇ ਹੌਲੀ ਹੌਲੀ, ਦੇਖੀ ਚੱਲ।
ਹਾਂਜੀ।
ਦੇਖੋ ਕਿਵੇਂ ਉੱਡਦੀ ਹੈ ਬੋਰੀ।
ਪਤਾ ਇਹਨੂੰ ਵਿਚਾਰ ਨੂੰ ਝੋਲ ਵੀ ਮਾਰਦੀ ਹਵਾ ਚ।
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਮਲੇਰਕੋਟਲੇ ਤੇ ਉਹ ਸਾਹਮਣੇ ਪੁਲ ਆ ਗਿਆ, ਪਰ ਆਪਾਂ ਥੱਲੇ ਦੀ ਜਾਣਾ।
ਬਾਬਾ।
ਥੱਲੇ ਦੀ ਚੱਲਾਂਗੇ ਆਪਾਂ। ਆ ਸਾਹਮਣੇ ਪੁਲ ਆ ਗਿਆ, ਆਪਾਂ ਜਾਣਾ ਪੁਲ ਦੇ ਥੱਲੇ ਦੀ।
ਭਾਜੀ, ਇੱਧਰ ਦੀ ਵੀ ਜਾਂਦੇ ਹੈਗੇ। ਈਦਗਾਹ ਕੋਲ ਜਾ
ਇੱਥੋਂ ਪੁਲ ਦੇ ਥੱਲੇ ਦੀ ਵੀ ਰਸਤਾ ਬਣਿਆ ਵਾ ਤੇ ਉੱਪਰ ਦੀ ਵੀ ਪੁਲ ਆ, ਵਿਚਾਲ ਦੀ ਰੇਲ ਦੀ ਲਾਈਨ ਲੰਘਦੀ ਆ। ਇੱਕ ਉੱਪਰ ਦੀ ਪੁਲ ਜਾਂਦਾ, ਇਹ ਪਰੇ ਰੋਡ ਤੇ ਚਲਿਆ ਜਾਂਦਾ ਧੂਰੀ ਰੋਡ ਤੇ। ਇੱਕ ਨੀਚੇ ਦੀ ਪੁਲ ਜਾਂਦਾ, ਇਹ ਨੀਚੇ ਦੀ ਜਾ ਕੇ ਸਿੱਧਾ ਇੱਧਰ ਸੱਤ ਸੌ ਛਿਆਸੀ ਚੌਂਕ ਚ ਤੇ ਇੱਧਰ ਸ਼ਹਿਰ ਚ ਚਲਿਆ ਜਾਊਗਾ ਅੰਦਰ।
ਈਦਗਾਹ ਚੌਕ, ਈਦਗਾਹ।
ਆ ਸਾਹਮਣੇ ਈਦਗਾਹ ਆ ਗਈ। ਈਦਗਾਹ ਤੋਂ ਆਪਾਂ ਮੁੜਨਾ ਸੱਜੇ ਤੇ ਖੱਬੇ ਲੰਘ ਜਾਂਦਾ ਰੋਡ ਧਨੋਂ ਵਗੈਰਾ ਨੂੰ, ਪਿੰਡਾਂ ਨੂੰ। ਬਾਬੇ ਦਰਗਾਹ ਤੇ ਜਾਣ ਨੂੰ ਆਪਾਂ ਸੱਜੇ ਮੁੜਨਾ।
ਇੱਥੇ ਜਾਣਾ ਨਾ ਆਪਾਂ ਸਰਾਂ ਦੀ ਕਰਨੀ।
ਚੌਂਕ 'ਚ ਪਹੁੰਚ ਗਏ ਆਪਾਂ, ਇੱਥੋਂ ਮੁੜਨਾ ਆਪਾਂ ਸੱਜੇ।
ਗੱਡੀ ਗਾਹਾਂ ਲਾ
ਸੱਜੇ ਮੁੜ ਕੇ ਆਪਾਂ ਕਰਾਂਗੇ ਗੱਡੀ ਪਾਰਕ ਤੇ ਉੱਥੋਂ ਚੱਲਾਂਗੇ ਆਪਾਂ ਬਾਬੇ ਦੇ ਪੈਦਲ। ਆ ਦੇਖੋ ਕਿੰਨਾ ਇੱਥੋਂ ਸਾਰਾ ਸਮਾਨ ਮਿਲ ਜਾਂਦਾ, ਜੋ ਵੀ ਕੋਈ ਚੀਜ਼ ਲੈਣੀ ਹੈ ਇੱਥੋਂ ਸਾਰੀ ਮਿਲ ਜਾਂਦੀ ਆ। ਬਾਬੇ ਸਲਾਮ ਕਰਨ ਨੂੰ ਜਿਵੇਂ ਚਾਦਰਾਂ ਲੈਣੀਆਂ ਜਾਂ ਕੋਈ ਨਿਆਜ਼,
ਇੱਥੇ ਲਾਉਣੀ ਆ, ਗਾਂਹ ਗਾਂਹ ਜਾਣਾ। ਕੋਈ ਨਹੀਂ, ਉਹ ਉੱਥੇ ਲਾ ਦਾਂਗੇ।
ਉੱਥੇ ਲਾਈ ਸੀ।
ਆ ਦੇਖੋ ਸਾਰਾ ਕੁਝ ਮਿਲ ਜਾਂਦਾ ਇੱਥੋਂ। ਬੱਚਿਆਂ ਦੀਆਂ ਖੇਡਾਂ ਵੀ ਟੰਗੀਆਂ ਪਈਆਂ ਨੇ ਅੱਗੇ। ਬਾਜ਼ਾਰ ਛੋਟਾ, ਟ੍ਰੈਫਿਕ ਜ਼ਿਆਦਾ ਹੋ ਜਾਂਦੀ ਆ। ਇੱਥੇ ਕਰਤੀ ਆਪਾਂ ਆਪਣੀ ਗੱਡੀ ਪਾਰਕ। ਗੱਡੀ ਇੱਥੇ ਪਾਰਕ ਕਰਕੇ ਤੇ ਇਦੋਂ ਅੱਗੇ ਆਪਾਂ ਜਾਵਾਂਗੇ ਪੈਦਲ। ਦੇਖੋ ਕਿੰਨੀ ਰੌਣਕ ਆ ਸਾਰੇ ਆਸੇ-ਪਾਸੇ।
ਫੋਨ ਤੇਰੀ ਮਾਸੀ ਦਾ ਪਾ ਦੇ ਪੁੱਤ, ਜਿਹੜਾ ਫੋਨ ਤੈਨੂੰ ਫੋਨ ਪਾ ਲੈ ਦੇ।
ਚਲੋ ਵੀ ਚੱਲ ਪਏ ਹੁਣ ਆਪਾਂ ਇੱਥੋਂ ਇੱਥੋਂ ਲਵਾਂਗੇ ਨਿਆਜ਼ ਤੇ ਜਿਹੜੀ ਬਾਬੇ ਦੇ ਸਲਾਮ ਕਰਨੀ ਆ। ਇੱਥੋਂ ਨਿਆਜ਼ ਲੈ ਕੇ ਫੇਰ ਆਪਾਂ ਚੱਲਾਂਗੇ ਉੱਪਰ। ਲਓ ਜੀ,
ਅਸੀਂ ਆ ਗਏ ਤੇਰੇ ਵੀਡੀਓ।
ਕਾਫੀ ਰੌਣਕ ਮੇਲਾ ਬਾਜ਼ਾਰ ਦੇ ਵਿੱਚ ਆ। ਪਲਾਸਟਿਕ ਦੇ ਭਾਂਡੇ ਵਗੈਰਾ ਮਿਲਦੇ ਆ ਇੱਥੋਂ, ਆ ਬੁੜੀਆਂ ਦੇ ਪਰਸ ਪੁਰਸ ਹੋਰ ਸਾਰਾ ਕੁਝ। ਇੱਧਰ ਵੀ ਆ ਛੱਲੇ ਛੁੱਲੇ, ਆ ਲੱਕੜ ਦੀਆਂ ਚੀਜ਼ਾਂ। ਕਿੰਨੀ ਲੰਬੀ ਅੱਗੇ ਗੱਡੀਆਂ ਦੀ ਲਾਈਨ ਲੱਗੀ ਆ, ਕਿਉਂਕਿ ਅੱਜ ਬਾਬੇ ਦਾ ਦਿਨ ਆ, ਬਾਜ਼ਾਰ ਬੰਦ ਆ ਤੇ ਗੱਡੀਆਂ ਦੀ ਬਹੁਤ ਲੰਬੀ ਲਾਈਨ ਲੱਗੀ ਪਈ ਆ। ਇੱਧਰ ਵੀ ਸਾਰਾ ਲੋਹੇ ਦਾ ਸਮਾਨ, ਸਾਰੀਆਂ ਚੀਜ਼ਾਂ ਮਿਲਦੀਆਂ। ਇੱਧਰ ਬਾਈ ਬੇਕਰੀ ਵਾਲਾ ਖੜਾ, ਜਿਵੇਂ ਬਿਸਕੁਟ ਬੁਸਕਟ ਲੈਣੇ ਆ ਜਾਂ ਹੋਰ ਭੁਜੀਆ ਤਲਿਆ ਵਾ, ਸਾਰੀਆਂ ਚੀਜ਼ਾਂ।
ਇੱਥੇ ਵਧੀਆ ਗੱਡੀ ਦਾ
ਜਗ੍ਹਾ ਤਾਂ ਇੱਥੇ ਵਧੀਆ ਸੀ, ਖੁੱਲੀ ਡੁੱਲੀ ਜਗ੍ਹਾ ਸੀਗੀ ਆ। ਤੇ ਇੱਧਰ ਸਾਰੀਆਂ ਗਾਹਾਂ ਤਾਂ ਸਾਰੇ ਜਗ੍ਹਾ ਹੈਗੀਆਂ।
ਆ ਫਰੂਟ ਆ ਗਿਆ, ਜੇ ਕਿਸੇ ਨੇ ਫਰੂਟ ਲੈਣਾ। ਇੱਧਰ ਬੱਚਿਆਂ ਦੇ ਖੇਡਣ ਖੂਡਣ ਦਾ ਸਮਾਨ ਆ। ਬਹੁਤ ਹੀ ਰੌਣਕ ਅੱਜ ਬਾਜ਼ਾਰ 'ਚ। ਇੱਥੋਂ ਸਾਹਮਣੇ ਉਹ ਦਿਖਦੀ ਹੈ ਬਾਬੇ ਦੀ ਜਗ੍ਹਾ। ਲਓ ਵੀ ਆਹ ਚੁੱਕੀ ਹੈ ਜਗ੍ਹਾ। ਆ ਇੱਥੋਂ ਚੜ੍ਹਦੀਆਂ ਪੌੜੀਆਂ ਚੜ੍ਹਦੀਆਂ ਨੇ, ਇੱਥੋਂ ਪੌੜੀਆਂ ਚੜ੍ਹ ਕੇ ਇੱਥੋਂ ਅੰਦਰ ਅੰਦਰ ਦੀ ਕਾਫੀ ਵਾਟ ਜਾਣਾ ਪੈਂਦਾ ਆਪਾਂ ਨੂੰ। ਇੱਧਰ ਇਦਾਂ ਵੀ ਢੋਲ ਢਾਲ ਵੱਜਦੇ ਹੁੰਦੇ ਆ ਇੱਥੇ ਪੂਰੇ।
ਆਂਦੇ ਹੋਏ ਟਿੱਟਾਂ ਆਂਦੇ ਹੋਏ ਟਿੱਟਾਂ।
ਆਹ ਲੰਗਰ ਲੱਗਿਆ ਹੋਇਆ ਇੱਥੇ, ਜਿਹਨੇ ਛਕਣਾ ਛਕ ਸਕਦਾ। ਇੱਥੋਂ ਖੁੱਲੇ ਪੈਸੇ ਮਿਲਦੇ ਆ, ਜੇ ਕਿਸੇ ਨੇ ਭਾਣ ਲੈਣੀ ਹੋਵੇ ਤਾਂ ਇੱਥੋਂ ਮਿਲ ਜਾਂਦੀ ਆ। ਆਹ ਸਾਡੇ ਦੋ ਜਣੇ ਪਿੱਛੇ ਰਹਿ ਗਏ ਸੀਗੇ, ਤਾਂ ਕਰਕੇ ਹੌਲੀ ਹੌਲੀ ਫਿਰ ਇਹ ਆਉਂਦੇ ਆ। ਆ ਇੱਥੇ ਬੈਠਣ ਵਾਸਤੇ ਪ੍ਰਬੰਧ ਕੀਤਾ ਹੈ, ਜਿਹਨੇ ਚੌਂਕੀ ਭਰਨੀ ਆ ਇੱਥੇ ਬਹਿ ਕੇ ਭਰ ਸਕਦਾ। ਤੇ ਆਹ ਇੱਧਰ ਪਾਣੀ ਦਾ ਪ੍ਰਬੰਧ ਆ ਬੈਕ ਸਾਈਡ, ਇੱਥੇ ਬੈਠ ਸਕਦਾ ਜਿਹਨੇ ਬੈਠਣਾ, ਚੌਂਕੀ ਭਰਨੀ ਆ। ਆਹ ਜਗ੍ਹਾ ਦਾ ਮੇਨ ਗੇਟ ਅੰਦਰ, ਇੱਥੋਂ ਦੀ ਹੈਗੀ ਆਪਣੀ ਐਂਟਰੀ, ਇੱਥੋਂ ਦੀ ਆਪਾਂ ਚੱਲਦੇ ਆ ਅੰਦਰ। ਤੇ ਇਦੋਂ ਗਾਹਾਂ ਜਾ ਕੇ ਜਿਹੜੀ ਉਹ ਸਾਹਮਣੇ ਕੰਧ ਦਿਖਦੀ ਆ, ਉਹ ਸੁਣਦੇ ਆ ਵੀ ਕਹਿੰਦੇ ਕਿਸੇ ਸਮੇਂ ਰਾਤੇ ਰਾਤ ਨਿਕਲ ਗਈ ਸੀ ਤੇ ਕਿਸੇ ਨੂੰ ਪਤਾ ਨਹੀਂ ਵੀ ਇਹ ਕਿੱਦਾਂ ਨਿਕਲ ਗਈ। ਇਹ ਜਦੋਂ ਕੰਧ ਕੱਢੀ ਆ ਰਾਤ ਨੂੰ, ਕਹਿੰਦੇ ਵੀ ਬਾਰਾਂ ਵਜੇ ਜਾਂ ਇੱਕ ਵਜੇ ਦੇ ਕਰੀਬ ਕੋਈ ਕੰਧ ਕੱਢੀ ਜਾਂਦਾ ਸੀਗਾ ਤੇ ਕਿਸੇ ਨੇ ਤੜਕੇ ਉੱਠ ਕੇ ਚੱਕੀ ਚਲਾਤੀ ਸੰਦੇਹਾ। ਉਹ ਚੱਕੀ ਦੇ ਖੜਕੇ ਦਾ ਕਰਕੇ ਇਹ ਕੰਧ ਵਿੱਚ ਹੀ ਰਹਿ ਗਈ, ਵੀ ਪਤਾ ਨਹੀਂ ਇਦੋਂ ਗਾਹਾਂ ਨਹੀਂ ਕੀ ਤੋਂ ਕੀ ਬਣ ਜਾਣਾ ਸੀ। ਇਹ ਪੱਥਰਾਂ ਦੀ ਕੰਧ ਕੱਢੀ ਵੀ ਆ, ਤੇ ਇਹਦੇ ਵਿੱਚ ਦੇਖੋ ਤੁਸੀਂ ਕੁਛ ਵੀ ਨਹੀਂ, ਖਾਲੀ ਕੰਧ ਆ। ਮੈਂ ਸਾਰਿਆਂ ਤੋਂ ਪਿੱਛੇ ਰਹਿ ਗਿਆ ਇਕੱਲਾ ਹੀ, ਸਾਰੇ ਮੂਹਰੇ ਮੂਹਰੇ ਜਾਂਦੇ ਆ ਮੇਰੇ। ਮੈਂ ਵੀਡੀਓ ਕਰਕੇ ਸਾਰਿਆਂ ਤੋਂ ਪਿੱਛੇ ਰਹਿ ਜਾਂਦਾ, ਬਾਕੀ ਸਾਰੇ ਮੌਜ ਨਾਲ ਆਪਦੀ ਚਾਲ ਤੁਰੇ ਜਾਂਦੇ ਆ। ਆਹ ਪਹੁੰਚ ਚੁੱਕੇ ਆਪਾਂ ਇੱਥੇ। ਆਹ ਜਗ੍ਹਾ ਦਾ ਗੇਟ ਆ ਗਿਆ ਬਾਬੇ ਦਾ। ਆਹ ਦੋ ਗੇਟ ਆ, ਇੱਕ ਵਿੱਚ ਦੀ ਆਪਾਂ ਅੰਦਰ ਜਾਂਦੇ ਆ, ਇੱਕ ਵਿੱਚ ਦੀ ਆਪਾਂ ਬਾਹਰ ਆਉਂਦੇ ਆ।
ਅੰਦਰ ਆ ਚੁੱਕੇ ਹਾਂ ਹੁਣ ਆਪਾਂ। ਆਹ ਜਗ੍ਹਾ ਗੀ ਜਿੱਥੇ ਬਾਬੇ ਦੀ ਮੇਨ ਜਗ੍ਹਾ, ਜਿੱਥੇ ਸਲਾਮ ਹੁੰਦੀ ਆ, ਸਾਰੇ ਜਾਣੇ ਸਲਾਮ ਕਰਦੇ ਇੱਥੇ। ਦੇਖੋ ਕਿੰਨੀ ਸੋਹਣੀ ਬਣੀ ਵੀ ਆ, ਝੂਮਰ ਝੂਮਰ ਲੱਗੇ ਵੇ ਉੱਪਰ। ਬਹੁਤ ਜ਼ਿਆਦਾ ਸੰਗਤ ਅੱਜ, ਨਾਲੇ ਜੇਠਾ ਵੀਰਵਾਰ ਨਹੀਂ ਹੈਗਾ ਤਾਂ ਵੀ ਬਹੁਤ ਜ਼ਿਆਦਾ ਸੰਗਤ ਪਹੁੰਚੀ ਵੀ ਹੈ ਇੱਥੇ। ਕਾਫੀ ਇਕੱਠ ਆ ਦੇਖੋ। ਇੱਧਰ ਜੋਤਾਂ ਲੱਗਦੀਆਂ, ਜਿਵੇਂ ਜੇ ਕਿਸੇ ਨੇ ਜੋਤ ਲਾਉਣੀ ਆ ਤਾਂ ਇੱਥੇ ਲੱਗਦੀ ਆ। ਆਹ ਜੋਤਾਂ ਲੱਗੀਆਂ ਹੋਈਆਂ ਸਾਰੀਆਂ। ਇੱਧਰ ਵੀ, ਇੱਧਰ ਦੇਖੋ ਆਹ ਇਕੱਠ ਆ, ਬਹੁਤ ਜ਼ਿਆਦਾ ਇਕੱਠ ਆ ਦੇਖੋ।